ਜੇਕਰ ਗੱਲ ਕਰੀਏ ਤਾਂ 2025 ਨੂੰ ਅਲਵਿਦਾ ਕਹਿ ਕੇ 2026 ਦੇ ਵਿੱਚ ਅਸੀਂ ਪੈਰ ਧਰਿਆ, ਤਾਂ ਇਸ 2026 ਦੇ ਵਿੱਚ ਕਈ ਲੋਕਾਂ ਦੇ ਲਈ ਫਾਇਦੇਮੰਦ ਹੋਣ ਵਾਲਾ ਹੈ ਤੇ ਕਈ ਲੋਕਾਂ ਦੇ ਲਈ ਇਸੇ ਤਰ੍ਹਾਂ ਜਿਹੜੀਆਂ ਸਾਲ ਜਿਹੜਾ ਕਿ ਉਹ ਚੱਲਦਾ ਰਹੇਗਾ। ਤਾਂ ਤੁਹਾਨੂੰ ਦੱਸ ਦਈਏ ਕਿ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਬਣਿਆ ਜਿਹੜੇ ਕਿ 3 ਸਾਲ ਤੋਂ ਵੀ ਵੱਧ ਦਾ ਸਮਾਂ ਹੋ ਚੁੱਕਿਆ ਹੈ। ਇਸ ਦੇ ਵਿੱਚ ਉਹਨਾਂ ਦੇ ਕਾਰਜਕਾਲ ਦੇ ਦੌਰਾਨ ਜੋ ਗਰੰਟੀਆਂ ਤੇ ਵਾਅਦੇ ਕੀਤੇ ਗਏ ਸਨ, ਲਗਭਗ ਉਹਨਾਂ ਨੂੰ ਪੂਰਾ ਕਰ ਦਿੱਤਾ ਗਿਆ। ਹੁਣ ਸਵਾਲ ਵੱਡਾ ਇਹ ਉੱਠਦਾ ਹੈ ਕਿ ਆਖਿਰਕਾਰ ਜੋ ਮਹਿਲਾਵਾਂ ਦੇ ਨਾਲ ਵਾਅਦਾ ਕੀਤਾ ਗਿਆ ਸੀ 1100 ਰੁਪਏ ਦੇਣ ਦਾ, ਉਹ ਵੀ ਹੁਣ ਜਲਦੀ ਜਿਹੜਾ ਕਿ ਉਹ ਮਹਿਲਾਵਾਂ ਦੇ ਖਾਤੇ ਦੇ ਵਿੱਚ ਆਉਣ ਵਾਲਾ ਹੈ, ਕਿਉਂਕਿ ਇਸ ਤਰੀਕ ਨੂੰ ਨੋਟ ਕਰ ਲਿਓ, ਇਹ ਦਿਨ ਜਿਹੜਾ ਕਿ ਤੁਹਾਡੇ ਲਈ ਖਾਸ ਜਿਹੜਾ ਕਿ ਯਾਦਗਾਰ ਹੋਣ ਵਾਲਾ। ਤਾਂ ਤੁਹਾਨੂੰ ਦੱਸ ਦਈਏ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਜੋ ਕਿ ਭਗਵੰਤ ਮਾਨ ਦੀ ਅਗਵਾਈ ਦੇ ਵਿੱਚ ਚੱਲ ਰਹੀ ਹੈ, ਤਾਂ ਜਿਸ ਦੇ ਵਿੱਚ ਆਮ ਆਦਮੀ ਪਾਰਟੀ 2022 ਦੇ ਵਿੱਚ ਸੱਤਾ 'ਚ ਆਈ ਸੀ, ਤਾਂ ਜਿਸ ਦੇ ਵੱਲੋਂ ਕਈ ਵਾਅਦੇ ਦਿੱਤੇ ਗਏ ਸਨ ਅਤੇ ਗਰੰਟੀਆਂ ਜਿਹੜੀਆਂ ਦਿੱਤੀਆਂ ਗਈਆਂ ਸਨ, ਉਸ ਨੂੰ ਪੂਰਾ ਕਰਦਿਆਂ ਹੋਇਆਂ ਸਿਰਫ ਇੱਕ ਮਹਿਲਾਵਾਂ ਦੇ ਨਾਲ ਕੀਤਾ ਗਿਆ 1100 ਰੁਪਏ ਵਾਲਾ ਵਾਅਦਾ ਜੋ ਕਿ ਪੂਰਾ ਕਰਨਾ ਅਜੇ ਬਾਕੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਸਰਕਾਰ ਦਾ ਮੌਜੂਦਾ ਜੋ ਕਾਰਜਕਾਲ ਹੈ, ਉਹ ਉਸ ਦਾ ਆਖਰੀ ਸਾਲ ਹੈ, ਤਾਂ ਸਰਕਾਰ ਵੱਲੋਂ ਇਸ ਕਾਰਜਕਾਲ ਦਾ ਆਖਰੀ ਦਿਨ ਪੂਰਨ ਬਜਟ ਦੇ ਪੇਸ਼ ਜਿਹੜਾ ਕਿ ਉਹ ਕੀਤਾ ਜਾਣਾ। ਤਾਂ ਇਸ ਦੇ ਲਈ ਇਸ ਸਾਲ ਪੰਜਾਬ ਦੇ ਲੋਕਾਂ ਦੇ ਲਈ ਲੋਕ ਪੱਖੀ ਫੈਸਲੇ ਜਿਹੜੇ ਲਏ ਜਾਣੇ ਉਹ ਸੰਭਾਵਿਤ ਨੇ। ਸਰਕਾਰ ਚੋਣਾਂ ਤੋਂ ਪਹਿਲਾਂ ਆਪਣੀਆਂ ਰਹਿੰਦੀਆਂ ਗਰੰਟੀਆਂ ਨੂੰ ਵੀ ਪੂਰਾ ਕਰਨ ਦੀ ਕੋਸ਼ਿਸ਼ ਕਰੇਗੀ, ਤੇ ਜਿਨ੍ਹਾਂ ਦੇ ਵਿੱਚ ਸਭ ਤੋਂ ਜਿਹੜਾ ਕਿ ਵੱਡਾ ਰੋਲ ਇਹ ਹੈ ਕਿ 1100 ਰੁਪਏ ਜੋ ਔਰਤਾਂ ਦੇ ਨਾਲ ਵਾਅਦਾ ਕੀਤਾ ਗਿਆ ਸੀ, ਉਸ ਦੀ ਗਰੰਟੀ ਵੀ ਇਸ ਦੇ ਵਿੱਚ ਸ਼ਾਮਲ ਹੈ। ਇਸ ਤੋਂ ਇਲਾਵਾ ਹੋਰ ਕਈ ਅਹਿਮ ਫੈਸਲੇ ਜਿਹੜੇ ਕਿ ਇਸ 2026 ਦੇ ਵਿੱਚ ਲਏ ਜਾ ਸਕਦੇ ਨੇ। ਤੁਹਾਨੂੰ ਦੱਸ ਦਈਏ ਕਿ ਇਸ ਦੇ ਵਿੱਚ ਸਭ ਤੋਂ ਵੱਡੀ ਜਿਹੜੀ ਡਿਮਾਂਡ ਹੈ, ਜਿਹੜਾ ਕਿ ਉਹਨਾਂ ਦੇ ਵੱਲੋਂ ਗਰੰਟੀ ਦਿੱਤੀ ਗਈ ਸੀ ਔਰਤਾਂ ਨੂੰ 11-1100 ਰੁਪਏ ਦੀ, ਜੇਕਰ ਗੱਲ ਕਰੀਏ ਤਾਂ 2026 ਦੇ ਵਿੱਚ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਦੀ ਨੂੰ ਵੀ ਜਿਹੜਾ ਕਿ ਪੂਰਾ ਇਸ ਦੇ ਵਿੱਚ ਕੀਤਾ ਜਾਵੇਗਾ। ਤਾਂ ਉੱਥੇ ਹੀ ਵੱਡੇ ਪੱਧਰ ਤੇ ਸਰਕਾਰੀ ਨੌਕਰੀਆਂ ਜਿਹੜੀਆਂ ਨਿਕਲਣਗੀਆਂ, ਜਿਸ ਤਰ੍ਹਾਂ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵੱਲੋਂ ਇਹ ਵੱਡਾ ਦਾਅਵਾ ਕੀਤਾ ਗਿਆ ਕਿ ਨੌਜਵਾਨਾਂ ਨੂੰ ਰੁਜ਼ਗਾਰ ਜਿਹੜੇ ਦਿੱਤੇ ਗਏ ਨੇ, ਤਾਂ ਇਸ ਦੇ ਵਿੱਚ ਹੁਣ 2026 ਦੇ ਵਿੱਚ ਵੀ ਵੱਡੇ ਪੱਧਰ ਤੇ ਸਰਕਾਰੀ ਨੌਕਰੀਆਂ ਜਿਹੜੀਆਂ ਕਿ ਉਹ ਨਿਕਲਣਗੀਆਂ। ਜੇਕਰ ਤੁਸੀਂ ਵੀ ਕਿਤੇ ਨਾ ਕਿਤੇ ਅਪਲਾਈ ਕਰਦੇ ਹੋ ਤਾਂ ਤੁਸੀਂ ਵੀ ਇਸ ਦੇ ਵਿੱਚ ਆਪਣਾ ਜਿਹੜਾ ਕਿ ਲਾਭ ਉਠਾ ਸਕਦੇ ਹੋ। ਤਾਂ ਜੇਕਰ ਗੱਲ ਕਰੀਏ ਤਾਂ ਬੇਅਦਬੀ ਕਾਨੂੰਨ ਦੇ ਉੱਤੇ ਬਿੱਲ ਬਣਨ ਦੀ ਗੱਲ ਕੀਤੀ ਗਈ ਸੀ, ਤਾਂ ਇਸ ਦੇ ਉੱਤੇ ਵਿਸ਼ੇਸ਼ ਸੈਸ਼ਨ ਵੀ ਵਿਧਾਨ ਸਭਾ ਦਾ ਸੱਦਿਆ ਗਿਆ ਸੀ, ਤਾਂ ਇਸ ਦੇ ਉੱਤੇ ਵੀ ਮੋਹਰ ਲੱਗਣ ਦੀ ਪੂਰੀ ਪੂਰੀ ਆਸ ਜਿਹੜੀ ਆ ਜਤਾਈ ਜਾ ਸਕਦੀ ਹੈ। ਤਾਂ ਉੱਥੇ ਹੀ ਜਿਹੜੇ ਲੋਕ ਰਹਿੰਦੇ ਨੇ ਲਾਲ ਲਕੀਰ ਦੇ ਅੰਦਰ, ਜਿਨ੍ਹਾਂ ਨੂੰ ਉਹਨਾਂ ਦਾ ਮਾਲਕੀ ਹੱਕ ਉਹਨਾਂ ਦੇ ਕੋਲ ਨਹੀਂ ਆ, ਤਾਂ ਲਾਲ ਲਕੀਰ ਵਾਲਿਆਂ ਨੂੰ ਉਹਨਾਂ ਦਾ ਮਾਲਕੀ ਹੱਕ ਮਿਲਣ ਦੀਆਂ ਵੀ ਚਰਚਾਵਾਂ ਜਿਹੜੀਆਂ ਨੇ ਉਹ ਕਾਫੀ ਤੇਜ਼ੀ ਫੜ ਰਹੀਆਂ ਨੇ। ਤਾਂ ਇਹ ਚਰਚਾ ਬਹੁਤ ਜਿਹੜੀ ਹੈ ਚੱਲਦੀ ਹੈ ਕਿ ਲਾਲ ਲਕੀਰ ਦੇ ਦੌਰਾਨ ਜੋ ਲੋਕ ਰਹਿੰਦੇ ਨੇ, ਜ਼ਮੀਨਾਂ ਤੇ ਰਹਿਣ ਵਾਲਿਆਂ ਨੂੰ ਮਾਲਕੀ ਹੱਕ ਮਿਲਣ ਦਾ ਸੁਪਨਾ ਵੀ ਇਸ ਸਾਲ ਜਿਹੜਾ ਕਿ ਪੂਰਾ ਹੋ ਸਕਦਾ ਹੈ। ਪੰਜਾਬ ਸਰਕਾਰ ਵੱਲੋਂ ਹਾਲ ਹੀ ਦੇ ਵਿੱਚ 2021 ਦੇ ਵਿੱਚ ਰਿਕਾਰਡ ਆਫ ਐਕਟ ਦੀ ਧਾਰਾ 11 12 ਦੇ ਵਿੱਚ ਸੋਧ ਕੀਤੀ ਗਈ ਹੈ, ਜਿਸ ਦੇ ਵਿੱਚ ਮੇਰਾ ਘਰ ਮੇਰੇ ਨਾਮ ਸਕੀਮ ਤਹਿਤ ਹੁਣ ਲਾਲ ਲਕੀਰ ਦੇ ਅੰਦਰ ਆਉਣ ਵਾਲੇ ਘਰਾਂ ਦੇ ਬਾਰੇ ਜਿਹੜਾ ਕਿ ਇਤਰਾਜ਼ ਦਰਜ ਕਰਨ ਜਾਂ ਅਪੀਲ ਕਰਨ ਦਾ ਸਮਾਂ 90 ਦਿਨਾਂ ਤੋਂ ਘਟਾ ਕੇ 30 ਦਿਨ ਜਿਹੜਾ ਕਿ ਕਰ ਦਿੱਤਾ ਗਿਆ। ਤਾਂ ਇਸ ਸਕੀਮ ਨੂੰ ਅਮਲੀ ਜਾਮਾ ਪਹਿਨਾਉਣ ਦੇ ਲਈ ਜ਼ਮੀਨੀ ਪੱਧਰ ਤੇ ਕੰਮ ਚੱਲ ਰਿਹਾ ਹੈ। ਫੀਲਡ ਵੈਰੀਫਿਕੇਸ਼ਨ ਦੌਰਾਨ ਪ੍ਰਸ਼ਾਸਨ ਵੱਲੋਂ ਡਰੋਨ ਦੀ ਮਦਦ ਲੈ ਕੇ ਨਕਸ਼ਿਆਂ ਨੂੰ ਵੀ ਤਸਦੀਕ ਜਿਹੜਾ ਕਿ ਉਹ ਕੀਤਾ ਜਾ ਰਿਹਾ। ਤਾਂ ਉਸ ਤੋਂ ਜੋ 2026 ਦੇ ਵਿੱਚ ਵੱਡੀ ਜਿਹੜੀ ਆ ਆਮ ਆਦਮੀ ਪਾਰਟੀ ਵੱਲੋਂ ਜਿਹੜੀ ਕਾਮਯਾਬੀ ਕੀਤੀ ਜਾ ਰਹੀ ਹੈ, ਉਹ ਪਬਲਿਕ ਟਰਾਂਸਪੋਰਟ ਦੇ ਖੇਤਰ ਦੇ ਵਿੱਚ ਸੁਧਾਰ ਕਰਨ ਦੀ ਵੀ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਤਾਂ 2026 ਦੇ ਵਿੱਚ ਜੋ ਕਿ ਟਰਾਂਸਪੋਰਟ ਕਰਮਚਾਰੀ ਨੇ ਜਾਂ ਫਿਰ ਉਹਨਾਂ ਦੀਆਂ ਮੰਗਾਂ ਨੂੰ ਲੈ ਕੇ ਉਹਨਾਂ ਦੇ ਉੱਤੇ ਵੀ ਜਿਹੜੀ ਆ ਵਿਸ਼ੇਸ਼ ਚਰਚਾ, ਵਿਸ਼ੇਸ਼ ਧਿਆਨ ਜਿਹੜਾ ਦਿੱਤਾ ਜਾ ਸਕਦਾ ਹੈ। ਉੱਥੇ ਹੀ ਪਬਲਿਕ ਟਰਾਂਸਪੋਰਟ ਖੇਤਰ ਦੇ ਵਿੱਚ ਵੀ ਵੱਡੇ ਸੁਧਾਰ ਹੋਣ ਦੀ ਜਿਹੜੀ ਆ ਆਸ ਜਤਾਈ ਜਾ ਰਹੀ ਹੈ। ਸੋ ਆਮ ਆਦਮੀ ਪਾਰਟੀ ਦੀ ਸਰਕਾਰ ਜੋ ਕਿ ਲੋਕਾਂ ਦੇ ਨਾਲ ਸਿਹਤ ਤੇ ਸਿੱਖਿਆ ਦੇ ਵਾਅਦਿਆਂ ਦੇ ਨਾਲ 2022 ਦੇ ਵਿੱਚ ਸਰਕਾਰ ਬਣਾਈ ਸੀ, ਤਾਂ ਹੁਣ ਇੱਕ ਵਾਅਦਾ ਉਹਨਾਂ ਦਾ ਜੋ ਗਰੰਟੀ ਹੈ 11-1100 ਰੁਪਏ ਦੀ, ਤਾਂ ਇਸ 2026 ਦੇ ਵਿਧਾਨ ਸਭਾ ਦੇ ਸੈਸ਼ਨ ਦੇ ਵਿੱਚ ਇਸ ਦੀ ਮੋਹਰ ਲੱਗੇਗੀ ਤੇ ਉਹਨਾਂ ਔਰਤਾਂ ਦੇ ਖਾਤਿਆਂ ਦੇ ਵਿੱਚ ਇਹ ਮਾਇਆ ਜਿਹੜੀ ਹੈ ਕਿ ਪਾ ਦਿੱਤੀ ਜਾਏਗੀ ਜੋ 18 ਸਾਲ ਤੋਂ ਉੱਪਰ ਹੋਣਗੀਆਂ। ਤਾਂ ਉੱਥੇ ਹੀ ਜਿਹੜਾ ਕਿ ਇੱਕ ਅਧਿਕਾਰਿਕ ਤੌਰ ਤੇ ਜਿਹੜਾ ਬਿਆਨ ਸਾਂਝਾ ਕੀਤਾ ਸਾਡੇ ਪੁਲਿਸ ਦੇ ਡੀਜੀਪੀ ਗੌਰਵ ਯਾਦਵ ਵੱਲੋਂ, ਉਹਨਾਂ ਨੇ ਵੀ ਪੁਲਿਸ ਵਿਭਾਗ ਦੇ ਵਿੱਚ ਨੌਕਰੀਆਂ ਦੇ ਲਈ ਜੋ ਨੌਜਵਾਨ ਇੱਛੁਕ ਹੈਗੇ ਨੇ ਜਾਂ ਨੌਜਵਾਨ ਭਰਤੀ ਦੀ ਤਿਆਰੀ ਕਰ ਰਹੇ ਨੇ, ਉਹਨਾਂ ਦੇ ਲਈ ਵੀ ਇਹ ਸੁਨਹਿਰੀ ਮੌਕਾ ਆ। ਨੌਕਰੀਆਂ ਦੇਣ ਦੇ ਮਾਮਲੇ ਦੇ ਵਿੱਚ ਆਮ ਆਦਮੀ ਪਾਰਟੀ ਨੇ ਵੱਡੇ ਪੱਧਰ ਤੇ ਜਿਹੜੀਆਂ ਕਿ ਰੁਜ਼ਗਾਰ ਦਿੱਤਾ ਹੈ, ਤਾਂ ਹਰ ਇੱਕ ਖੇਤਰ ਦੇ ਵਿੱਚ ਨਿਯੁਕਤੀ ਪੱਤਰ ਵੰਡੇ ਨੇ। ਤਾਂ ਇਸ ਸਾਲ ਵੀ ਜਿਹੜਾ 2026 ਹੈ, ਇਹਨਾਂ ਨੌਜਵਾਨਾਂ ਦੇ ਲਈ ਇੱਕ ਰਾਹਤ ਭਰੀ ਖਬਰ ਲੈ ਕੇ ਆਏਗਾ। ਸੋ ਹੁਣ ਜੋ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਹ ਔਰਤਾਂ ਦੇ ਖਾਤਿਆਂ ਦੇ ਵਿੱਚ ਇਸ ਬਜਟ ਤੇ ਵਿਧਾਨ ਸਭਾ ਦੇ ਸੈਸ਼ਨ ਦੇ ਵਿੱਚ ਪੇਸ਼ ਕਰੇਗੀ, ਤਾਂ ਉਸ ਤੋਂ ਬਾਅਦ ਜਿਹੜਾ ਕਿ ਔਰਤਾਂ ਦੇ ਖਾਤਿਆਂ ਦੇ ਵਿੱਚ ਇਹ ਪੈਸੇ ਜਿਹੜੇ ਕਿ ਆਉਣਗੇ। ਸੋ ਬੇਅਦਬੀ ਕਾਨੂੰਨ ਦੀ ਗੱਲ ਕਰੀਏ ਤਾਂ ਬੇਅਦਬੀ ਕਾਨੂੰਨ ਦੇ ਉੱਤੇ ਵੀ ਜਿਹੜੀ ਆ ਉਹ ਮੋਹਰ ਲੱਗ ਸਕਦੀ ਹੈ। ਇਸ ਸਾਲ ਧਾਰਮਿਕ ਗ੍ਰੰਥਾਂ ਦੀ ਬੇਅਦਬੀ ਦੇ ਖਿਲਾਫ ਕਾਨੂੰਨੀ ਤੌਰ ਤੇ ਮੋਹਰ ਲੱਗ ਸਕਦੀ ਹੈ। ਪੰਜਾਬ ਦੇ ਕੈਬਨਿਟ ਵੱਲੋਂ ਪਿਛਲੇ ਸਾਲ ਪੰਜਾਬ ਪਵਿੱਤਰ ਗ੍ਰੰਥਾਂ ਦੇ ਵਿਰੁੱਧ ਅਪਰਾਧ ਦੀ ਰੋਕਥਾਮ ਤੇ ਸਾਰੇ ਬਿੱਲ 2025 ਨੂੰ ਮਨਜ਼ੂਰੀ ਦੇ ਦਿੱਤੀ ਗਈ ਸੀ। ਫਿਰ ਇਸ ਨੂੰ ਵਿਧਾਨ ਸਭਾ ਦੇ ਵਿੱਚ ਪੇਸ਼ ਕਰਕੇ ਚਰਚਾ ਦੇ ਮਗਰੋਂ ਸਿਲੈਕਟ ਕਮੇਟੀ ਕੋਲ ਭੇਜਿਆ ਗਿਆ ਸੀ। ਕਮੇਟੀ ਨੂੰ 6 ਮਹੀਨਿਆਂ ਦੇ ਅੰਦਰ ਅੰਦਰ ਰਿਪੋਰਟ ਪੇਸ਼ ਕਰਨ ਦਾ ਸਮਾਂ ਜਿਹੜਾ ਕਿ ਦਿੱਤਾ ਗਿਆ ਸੀ। ਇਹ ਸਮਾਂ ਇਸ ਮਹੀਨੇ ਜਿਹੜਾ ਕਿ ਹੁਣ ਪੂਰਾ ਹੋਣ ਜਾ ਰਿਹਾ, ਯਾਨੀ ਕਿ ਸਾਲ 2026 ਦੇ ਜੋ ਇਹ ਜਨਵਰੀ ਮਹੀਨਾ ਚੱਲਦਾ, ਉਸ ਦੇ ਵਿੱਚ ਇਸ ਦਾ ਸਮਾਂ ਪੂਰਾ ਹੋਣ ਜਾ ਰਿਹਾ। ਦੱਸ ਦਈਏ ਕਿ ਬਿੱਲ ਦੇ ਖਰੜੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ, ਸ਼੍ਰੀਮਦ ਭਗਵਤ ਗੀਤਾ, ਕੁਰਾਨ ਸ਼ਰੀਫ ਅਤੇ ਪਵਿੱਤਰ ਬਾਈਬਲ ਨੂੰ ਵੀ ਸ਼ਾਮਲ ਜਿਹੜਾ ਕਿ ਕੀਤਾ ਗਿਆ ਸੀ।
ਇਹਨਾਂ ਦੀ ਬੇਅਦਬੀਆਂ ਦੇ ਕਰਨ ਵਾਲਿਆਂ ਨੂੰ ਉਮਰ ਕੈਦ ਤੱਕ ਦੀ ਸਜ਼ਾ ਦਾ ਜ਼ਿਕਰ ਕੀਤਾ ਗਿਆ ਸੀ। ਸੋ ਇਸ 2026 ਦੇ ਵਿੱਚ ਜਿਹੜੇ ਕਿ ਇਹ ਵੱਡੇ ਜਿਹੜੇ ਕਿ ਬਦਲਾਅ ਹੋ ਸਕਦੇ ਨੇ, ਵੱਡੀਆਂ ਚਰਚਾਵਾਂ ਦੇ ਅੰਦਰ ਜਿਹੜੇ ਕਿ ਬਿੱਲ ਪਾਸ ਹੋ ਸਕਦੇ ਨੇ। ਤਾਂ ਉੱਥੇ ਹੀ ਜੋ ਔਰਤਾਂ ਦੇ ਨਾਲ ਕੀਤਾ ਗਿਆ ਗਰੰਟੀ ਤੇ ਵਾਅਦਾ 1100 ਰੁਪਏ ਦਾ, ਇਸ ਵਾਰ ਇਹਨਾਂ ਔਰਤਾਂ ਦੇ ਖਾਤਿਆਂ ਦੇ ਵਿੱਚ ਆ ਸਕਦੇ ਨੇ।